ਵੈਸੇ ਤਾਂ ਕਾਨੂੰਨ ਦਾ ਜਿੰਨਾ ਜ਼ਿਆਦਾ ਗਿਆਨ ਹੋਊਗਾ, ਓਨਾ ਹੀ ਜ਼ਿਆਦਾ ਫਾਇਦਾ ਹੋਊਗਾ। ਜਿੰਨਾ ਜ਼ਿਆਦਾ ਅਸੀਂ ਆਪਣੇ ਕਾਨੂੰਨੀ ਹੱਕਾਂ ਦੇ ਬਾਰੇ 'ਚ, ਆਪਣੇ ਕਾਨੂੰਨੀ ਅਧਿਕਾਰਾਂ ਦੇ ਬਾਰੇ 'ਚ, ਆਪਣੇ legal rights ਦੇ ਬਾਰੇ 'ਚ ਜਾਣਾਂਗੇ, ਜਾਗਰੂਕ ਹੋਵਾਂਗੇ, ਅਵੇਅਰ ਹੋਵਾਂਗੇ, ਸਾਨੂੰ ਓਨਾ ਹੀ ਜ਼ਿਆਦਾ ਫਾਇਦਾ ਹੋਊਗਾ। ਪਰ ਅੱਜ ਦੀ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਅਸੀਂ ਕੁਝ ਕੁ ਮੁੱਖ ਕਾਨੂੰਨੀ ਹੱਕਾਂ ਦੇ ਬਾਰੇ 'ਚ, ਅਧਿਕਾਰਾਂ ਦੇ ਬਾਰੇ 'ਚ, ਕਾਨੂੰਨ ਦੇ ਬਾਰੇ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਲਗਭਗ ਮੈਂ 13 ਕੁ ਜਿਹੜੇ ਸਾਡੇ ਕਾਨੂੰਨੀ ਹੱਕ ਨੇ, ਜਿਹੜੇ ਕਿ ਬਹੁਤ ਮਹੱਤਵਪੂਰਨ ਨੇ, ਜਿਹੜੇ ਸਾਡੇ ਅਧਿਕਾਰ ਨੇ, ਜਿਹੜੇ ਕਾਨੂੰਨ ਨੇ, ਉਹਨਾਂ ਦੇ ਬਾਰੇ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਕਿ ਹਰ ਇੱਕ ਭਾਰਤੀ ਨਾਗਰਿਕ ਨੂੰ ਜਾਣਨੇ ਬਹੁਤ ਜ਼ਿਆਦਾ ਜ਼ਰੂਰੀ ਨੇ। ਭਾਵੇਂ ਆਮ ਪਬਲਿਕ ਹੋਵੇ, ਭਾਵੇਂ ਸਾਡੇ ਵਿਦਿਆਰਥੀ ਹੋਣ, ਕਾਨੂੰਨ ਦੇ ਵਿਦਿਆਰਥੀ ਹੋਣ, ਜਾਂ ਫਿਰ ਯੰਗ ਪ੍ਰੋਫੈਸ਼ਨਲਜ਼ ਹੋਣ, ਜਾਂ ਫਿਰ ਜਿਹੜੇ ਸੋਸ਼ਲ ਮੀਡੀਆ ਯੂਜਰਸ ਨੇ, ਜਿਹੜੇ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ, ਉਹ ਹੋਣ, ਕੋਈ ਵੀ ਹੋਵੇ, ਹਰ ਇੱਕ ਨੂੰ ਇਹ ਜਿਹੜੇ ਕਾਨੂੰਨੀ ਹੱਕ ਨੇ, ਅਧਿਕਾਰ ਨੇ, ਰਾਈਟਸ ਨੇ, ਉਹਨਾਂ ਦੇ ਬਾਰੇ 'ਚ ਜ਼ਰੂਰ ਜਾਣਨਾ ਚਾਹੀਦਾ। ਅਤੇ ਇਹਨਾਂ 13 ਕਾਨੂੰਨੀ ਹੱਕਾਂ ਦੇ ਵਿੱਚੋਂ, ਅਧਿਕਾਰਾਂ ਦੇ ਵਿੱਚੋਂ ਤਿੰਨ ਹੱਕ ਤਾਂ ਬਹੁਤ ਹੀ ਕਮਾਲ ਦੇ ਨੇ, ਤਿੰਨ ਕਾਨੂੰਨ। ਅਤੇ ਜੇ ਤੁਸੀਂ ਵੀ ਆਪਣੇ ਹੱਕਾਂ ਬਾਰੇ, ਅਧਿਕਾਰਾਂ ਬਾਰੇ, ਕਾਨੂੰਨ ਦੇ ਬਾਰੇ 'ਚ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖ ਸਕਦੇ ਹੋਗੇ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ, ਤੁਹਾਡੇ ਲਈ ਫਾਇਦੇਮੰਦ ਹੋਵੇ, ਤਾਂ ਫਿਰ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਸਕਦੇ ਹੋਗੇ, ਤਾਂ ਜੋ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋ ਸਕੇ, ਉਹਨਾਂ ਦਾ ਫਾਇਦਾ ਹੋ ਸਕੇ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋਗੇ। ਤੇ ਦੋਸਤੋ, ਜਿਹੜਾ ਮੈਂ ਇੱਕ ਨੰਬਰ ਤੇ ਸਾਡਾ ਕਾਨੂੰਨੀ ਹੱਕ, ਅਧਿਕਾਰ ਜਿਹੜਾ ਨੋਟ ਕੀਤਾ ਹੈਗਾ, ਉਹ ਹੈਗਾ ਜੀ right to legal aid, free legal aid, ਮੁਫਤ ਕਾਨੂੰਨੀ ਸਹਾਇਤਾ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਬਹੁਤ ਜ਼ਿਆਦਾ ਗਰੀਬ ਨੇ, ਅਤੇ ਇਹ ਜਿਹੜਾ ਕਾਨੂੰਨੀ ਹੱਕ ਹੈ, ਸਾਡਾ ਅਧਿਕਾਰ ਹੈ ਮੁਫਤ ਕਾਨੂੰਨੀ ਸਹਾਇਤਾ ਵਾਲਾ, ਇਹ ਉਹਨਾਂ ਨੂੰ ਇਹ ਹੱਕ ਦਿੰਦਾ ਜਿਹੜੇ ਆਰਥਿਕ ਤੌਰ 'ਤੇ ਕਮਜ਼ੋਰ ਨੇ, ਗਰੀਬ ਨੇ, ਜਿਹੜੇ ਵਕੀਲ ਦੀ ਫੀਸ ਨਹੀਂ ਦੇ ਸਕਦੇ, ਪ੍ਰਾਈਵੇਟ ਵਕੀਲ ਨਹੀਂ ਕਰ ਸਕਦੇ, ਜਿਹੜੇ ਹੋਰ ਕੇਸ ਦੇ ਖਰਚੇ ਹੁੰਦੇ ਨੇ ਉਹ ਨਹੀਂ ਉਠਾ ਸਕਦੇ, ਤਾਂ ਉਹ ਮੁਫਤ ਕਾਨੂੰਨੀ ਸਹਾਇਤਾ ਦੇ ਹੱਕਦਾਰ ਨੇ। ਇਸ ਸੰਬੰਧ ਦੇ ਵਿੱਚ ਭਾਰਤ ਦੇ ਸੰਵਿਧਾਨ ਦਾ ਆਰਟੀਕਲ 39A ਪੜ੍ਹਿਆ ਜਾ ਸਕਦਾ ਹੈ ਅਤੇ CrPC ਦੀ ਧਾਰਾ ਜਿਹੜੀ 304 ਹੈ, ਉਹ ਵੀ ਇਸੇ ਸੰਬੰਧ ਵਿੱਚ ਹੈ। ਅਤੇ CrPC ਦੀ ਜਗ੍ਹਾ 'ਤੇ ਜਿਹੜਾ ਇੱਕ ਨਵਾਂ ਕਾਨੂੰਨ ਆਇਆ, ਭਾਰਤੀਏ ਨਾਗਰਿਕ ਸੁਰੱਖਿਆ ਸੰਹਿਤਾ BNSS, ਉਸ ਦੀ ਧਾਰਾ ਜਿਹੜੀ 341 ਹੈ, ਉਹ ਵੀ ਇਸੇ ਸੰਬੰਧ ਵਿੱਚ ਹੈ। ਜਿਹੜੇ ਗਰੀਬ ਵਿਅਕਤੀ ਨੇ, ਇਹ ਉਹਨਾਂ ਨੂੰ ਮੁਫਤ ਕਾਨੂੰਨੀ ਸਹਾਇਤਾ ਦਾ ਹੱਕ ਦਿੰਦੀ ਹੈਗੀ। ਤੇ ਇਸ ਤੇ ਇੱਕ ਸਪੈਸ਼ਲ ਕਾਨੂੰਨ ਵੀ ਬਣਿਆ ਹੋਇਆ ਹੈ, ਲੀਗਲ ਸਰਵਿਸਿਜ਼ ਅਥਾਰਟੀ ਐਕਟ 1987 ਦੇ ਵਿੱਚ ਬਣਿਆ ਸੀਗਾ। ਤੇ ਇਸ ਤੇ ਆਪਾਂ ਇੱਕ ਪਹਿਲਾਂ ਵੀ ਇੱਕ ਡਿਟੇਲਡ ਵੀਡੀਓ ਬਣਾ ਚੁੱਕੇ ਆਂਗੇ। ਉਸ ਵੀਡੀਓ ਦਾ ਲਿੰਕ ਮੈਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ ਤੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਸ ਰਾਈਟ ਦੇ ਬਾਰੇ 'ਚ ਜੇ ਹੋਰ ਜਾਣਨਾ ਚਾਹੁੰਦੇ ਹੋਗੇ ਤਾਂ ਤੁਸੀਂ ਉਹ ਵਾਲੀ ਵੀਡੀਓ ਵੀ ਦੇਖ ਸਕਦੇ ਹੋਗੇ। ਤੇ ਦੋਸਤੋ, ਜਿਵੇਂ ਕਿ ਤੁਸੀਂ ਕੋਰਟ ਦੇ ਵਿੱਚ ਜੇ ਜਾਂਦੇ ਹੋ ਤਾਂ ਹਰ ਇੱਕ ਜਗ੍ਹਾ ਤੇ ਇਹ ਇੱਕ ਫ੍ਰੀ ਲੀਗਲ ਏਡ ਵਾਲਾ ਜਿਹੜਾ ਆਫਿਸ ਹੈ, ਉਹ ਬਣਿਆ ਹੋਇਆ ਹੁੰਦਾ ਹੈ। ਭਾਵੇਂ ਕੋਈ ਵੱਡੀ ਕੋਰਟ ਹੋਵੇ, ਛੋਟੀ ਹੋਵੇ, ਸੁਪਰੀਮ ਕੋਰਟ ਹੋਵੇ, High Court ਹੋਵੇ, ਕੋਈ ਵੀ ਡਿਸਟ੍ਰਿਕਟ ਕੋਰਟ ਹੋਵੇ, ਕੋਈ ਵੀ ਕੋਰਟ ਹੋਵੇ, ਹਰ ਇੱਕ ਕੋਰਟ ਦੇ ਵਿੱਚ ਇੱਕ ਦਫ਼ਤਰ ਬਣਿਆ ਹੋਇਆ ਹੁੰਦਾ ਹੈ ਮੁਫਤ ਕਾਨੂੰਨੀ ਸਹਾਇਤਾ ਵਾਲਾ, ਫ੍ਰੀ ਲੀਗਲ ਏਡ ਵਾਲਾ। ਤੇ ਉੱਥੇ ਜਾ ਕੇ ਤੁਸੀਂ ਇੱਕ ਫਾਰਮ ਭਰ ਸਕਦੇ ਹੋਗੇ, ਅਪਲਾਈ ਕਰ ਸਕਦੇ ਹੋਗੇ ਮੁਫਤ ਦੇ ਵਿੱਚ ਵਕੀਲ ਲੈਣ ਦੇ ਲਈ। ਤੁਹਾਨੂੰ ਇੱਕ ਵੀ ਰੁਪਈਆ ਨਹੀਂ ਦੇਣਾ ਪਏਗਾ ਵਕੀਲ ਨੂੰ, ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਵਕੀਲ ਮਿਲ ਜੇਗਾ। ਉਹ ਕੇਸ ਦੀ ਪੈਰਵਾਈ ਕਰੇਗਾ। ਜਿਹੜੇ ਕੇਸ ਦੇ ਹੋਰ ਖਰਚੇ ਨੇ, ਉਹ ਵੀ ਸਰਕਾਰ ਵੱਲੋਂ ਦਿੱਤੇ ਜਾਂਦੇ ਨੇਗੇ। ਤੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਆਪਣੀ ਉਹ ਵੀਡੀਓ ਦੇਖ ਸਕਦੇ ਹੋ, ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਲਿੰਕ ਹੈਗਾ। ਤੇ ਅੱਗੇ ਜਿਹੜਾ 2 ਨੰਬਰ ਤੇ ਮੈਂ ਨੋਟ ਕੀਤਾ ਹੈ, ਰਾਈਟ ਟੂ ਸਾਇਲੈਂਸ, ਚੁੱਪ ਰਹਿਣ ਦਾ ਜਿਹੜਾ ਅਧਿਕਾਰ ਹੈ। You Can't be forced to speak. ਤੁਹਾਨੂੰ ਮਜਬੂਰ ਨਹੀਂ ਕੀਤਾ ਜਾ ਸਕਦਾ, ਕੰਪੈਲ ਨਹੀਂ ਕੀਤਾ ਜਾ ਸਕਦਾ, ਫੋਰਸ ਨਹੀਂ ਕੀਤਾ ਜਾ ਸਕਦਾ ਕਿ ਤੁਸੀਂ ਬੋਲੋ। ਜਿਹੜਾ ਵਿਅਕਤੀ ਦੋਸ਼ੀ ਹੁੰਦਾ ਹੈ ਜਾਂ ਸ਼ੱਕੀ ਹੁੰਦਾ ਹੈ, ਜਿਸ ਤੇ ਦੋਸ਼ ਲਗਾਇਆ ਜਾਂਦਾ ਹੈ, ਜਿਸ ਨੂੰ ਦੋਸ਼ੀ ਬਣਾਇਆ ਜਾਂਦਾ ਹੈ, ਉਸ ਨੂੰ ਕੰਪੈਲ ਨਹੀਂ ਕੀਤਾ ਜਾ ਸਕਦਾ, ਉਸ ਤੋਂ ਜ਼ਬਰਦਸਤੀ ਕੁਝ ਬੁਲਵਾਇਆ ਨਹੀਂ ਜਾ ਸਕਦਾ ਕਿ ਉਹ ਆਪਣੇ ਖਿਲਾਫ ਹੀ ਬੋਲੇ, ਉਹ ਆਪਣੇ ਬਿਆਨ ਆਪਣੇ ਖਿਲਾਫ ਹੀ ਦੇਵੇ। ਜਿਹੜਾ ਸਾਡੇ ਭਾਰਤ ਦੇ ਸੰਵਿਧਾਨ ਦਾ ਆਰਟੀਕਲ 20 ਹੈ, ਉਹਦਾ ਜਿਹੜਾ ਕਲੌਜ 3 ਹੈ, ਉਹ ਵੀ ਇਸੇ ਸੰਬੰਧ ਦੇ ਵਿੱਚ ਹੈ। ਤੇ ਇਹ ਜਿਹੜਾ ਅਧਿਕਾਰ ਹੈ, ਇਹ ਦੋਸ਼ੀ ਜਾਂ ਸ਼ੱਕੀ ਵਿਅਕਤੀ ਨੂੰ ਆਪਣੇ ਖਿਲਾਫ ਬਿਆਨ ਨਾ ਦੇਣ ਦਾ ਹੱਕ ਦਿੰਦਾ ਹੈਗਾ। ਤੇ ਜਿਹੜੇ ਨਵੇਂ ਕਾਨੂੰਨ ਨੇ, ਉਹਨਾਂ ਵਿੱਚ ਵੀ ਇਹ ਅਧਿਕਾਰ ਹੈ ਜਿਹੜਾ ਜਾਰੀ ਰੱਖਿਆ ਗਿਆ ਹੈਗਾ। ਪੁਲਿਸ ਹੈ ਜਿਹੜੀ ਜਾਂ ਜਿਹੜਾ ਕੋਈ ਹੋਰ ਜਾਂਚ ਅਧਿਕਾਰੀ ਹੈ, ਆਈਓ ਹੈ, ਉਹ ਦੋਸ਼ੀ ਨੂੰ ਬਿਆਨ ਦੇਣ ਦੇ ਲਈ ਮਜਬੂਰ ਨਹੀਂ ਕਰ ਸਕਦਾ। ਜਿਹੜਾ ਦੋਸ਼ੀ ਵਿਅਕਤੀ ਹੈ, ਉਹ ਚੁੱਪ ਰਹਿ ਸਕਦਾ ਹੈਗਾ, ਉਸ ਦਾ ਹੱਕ ਹੈਗਾ। ਪੁਲਿਸ ਦੀ ਜਿਹੜੀ ਪੁੱਛਗਿੱਛ ਹੁੰਦੀ ਹੈ, ਇੰਟੈਰੋਗੇਸ਼ਨ ਹੁੰਦੀ ਹੈ, ਉਸ ਦੇ ਦੌਰਾਨ ਵੀ ਜੇ ਉਹ ਚਾਹੇ ਤਾਂ ਉਹ ਮੌਨ ਰਹਿ ਸਕਦਾ ਹੈ, ਚੁੱਪ ਰਹਿ ਸਕਦਾ ਹੈ, ਆਪਣੇ ਇਸ ਅਧਿਕਾਰ ਦੀ ਵਰਤੋਂ ਕਰ ਸਕਦਾ ਹੈ। ਤੇ ਉਹ ਕਹਿ ਸਕਦਾ ਹੈ ਕਿ ਮੈਂ ਆਪਣੇ ਵਕੀਲ ਦੀ ਸਲਾਹ ਤੋਂ ਬਿਨਾਂ ਕੁਛ ਵੀ ਨਹੀਂ ਕਹਿਣਾ। ਕੋਈ ਵੀ ਜ਼ਬਰ, ਕੋਈ ਧੱਕਾ, ਜ਼ਬਰਦਸਤੀ ਜਾਂ ਝੂਠੇ ਵਾਅਦੇ ਦੇ ਨਾਲ ਲਿਆ ਗਿਆ ਜਿਹੜਾ ਬਿਆਨ ਹੁੰਦਾ ਹੈ, ਕਬੂਲਨਾਮਾ ਹੁੰਦਾ ਹੈ, ਕਨਫੈਸ਼ਨ ਹੁੰਦਾ ਹੈ, ਉਹ ਅਦਾਲਤ ਦੇ ਵਿੱਚ ਮੰਨਣਯੋਗ ਨਹੀਂ ਹੁੰਦਾ, ਜਿਹੜਾ ਪੁਲਿਸ ਦੀ ਕਸਟਡੀ ਦੇ ਵਿੱਚ ਹੁੰਦਾ ਹੈ। ਇਹ ਅਧਿਕਾਰ ਮੁਕੱਦਮੇ ਦੇ ਹਰ ਪੜਾਅ ਦੇ ਵਿੱਚ ਲਾਗੂ ਹੁੰਦਾ ਹੈ, ਜਿਹੜਾ ਚੁੱਪ ਰਹਿਣ ਦਾ ਅਧਿਕਾਰ ਹੈ, ਭਾਵੇਂ ਜਾਂਚ ਹੋਵੇ, ਗ੍ਰਿਫਤਾਰੀ ਹੋਵੇ ਜਾਂ ਟਰਾਇਲ ਹੋਵੇ। ਇਹ ਅਧਿਕਾਰ ਇੱਕ ਫੰਡਾਮੈਂਟਲ ਅਧਿਕਾਰ ਹੈ, ਰਾਈਟ ਹੈ, ਇਸ ਦੀ ਉਲੰਘਣਾ ਨਹੀਂ ਹੋ ਸਕਦੀ।
ਤੇ 3 ਨੰਬਰ ਤੇ ਜਿਹੜਾ ਅਸੀਂ ਨੋਟ ਕੀਤਾ ਹੈ, right to get FIR copy, ਉਹ ਵੀ ਬਿਲਕੁਲ ਫ੍ਰੀ, ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਦੇਣਾ। ਜਿਹੜਾ CrPC ਸੀਗਾ ਸਾਡਾ ਕ੍ਰਿਮੀਨਲ ਪ੍ਰੋਸੀਜਰ ਕੋਡ, ਉਸ ਦੀ ਧਾਰਾ 154 ਤੇ ਹੁਣ ਉਸ ਦੀ ਜਗ੍ਹਾ ਤੇ ਜਿਹੜਾ ਨਵਾਂ ਕਾਨੂੰਨ ਆਇਆ ਉਸ ਦੀ ਧਾਰਾ 173 ਹੈ। ਤੇ ਜਿਹੜੀ FIR ਦੀ ਕਾਪੀ ਹੈ, ਉਹ ਬਿਲਕੁਲ ਫ੍ਰੀ ਆਫ ਕਾਸਟ ਦਿੱਤੀ ਜਾਊਗੀ। ਤੁਹਾਨੂੰ FIR ਦੀ ਨਕਲ ਹੈ ਜਿਹੜੀ, ਉਹ ਦੇਣ ਦੇ ਲਈ ਕੋਈ ਵੀ ਪੈਸਾ ਨਹੀਂ ਲਿਆ ਜਾਊਗਾ ਪੁਲਿਸ ਦੇ ਦੁਆਰਾ। ਜਿਵੇਂ ਕਿ ਅਸੀਂ ਕਈ ਵਾਰੀ ਦੇਖਦੇ ਆਂਗੇ, ਕਈ ਵਾਰੀ ਪੁਲਿਸ ਹੈ ਜਿਹੜੀ ਉਹ ਪੈਸੇ ਲੈ ਲੈਂਦੀ ਹੈ FIR ਦੀ ਕਾਪੀ ਦੇਣ ਦੇ ਲਈ। ਜਿਹੜਾ ਵਿਅਕਤੀ FIR ਦਰਜ ਕਰਾਉਂਦਾ ਹੈ, ਉਸ ਨੂੰ ਉਸ ਦੇ ਬਿਆਨਾਂ ਦੀ ਕਾਪੀ ਹੈ ਜਿਹੜੀ ਉਹ ਬਿਲਕੁਲ ਮੁਫਤ ਦਿੱਤੀ ਜਾਂਦੀ ਹੈਗੀ। ਜੇ ਪੁਲਿਸ ਨਾ ਦੇਵੇ ਤਾਂ ਤੁਸੀਂ ਹਾਇਰ ਅਥਾਰਟੀ ਨੂੰ ਅਪਰੋਚ ਕਰ ਸਕਦੇ ਹੋ, SSP ਨੂੰ, SP ਨੂੰ ਜਾਂ ਫਿਰ ਮੈਜਿਸਟ੍ਰੇਟ ਦੇ ਕੋਲ ਵੀ ਸ਼ਿਕਾਇਤ ਕਰ ਸਕਦੇ ਹੋਗੇ। ਤੇ ਅੱਗੇ ਜਿਹੜਾ ਅਸੀਂ ਰਾਈਟ, ਅਧਿਕਾਰ ਨੋਟ ਕੀਤਾ ਹੈ, ਉਹ ਹੈਗਾ ਜੀ ਰਾਈਟ ਅਗੇਂਸਟ ਇਲੀਗਲ ਅਰੈਸਟ। ਜਿਹੜੀ ਗੈਰ ਕਾਨੂੰਨੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਚਾਅ ਦਾ ਇਹ ਹੱਕ ਦਿੰਦਾ ਹੈਗਾ। ਜਿਹੜੀ ਪੁਲਿਸ ਹੈ, ਉਹ ਦੋਸ਼ੀ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੇ ਲਈ ਕਾਰਨ ਜ਼ਰੂਰ ਦੱਸੂਗੀ ਕਿ ਉਸ ਨੂੰ ਕਿਉਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇੱਕ ਬਹੁਤ ਹੀ ਮਹੱਤਵਪੂਰਨ ਕੇਸ ਹੈਗਾ ਜੀ, ਜਿਸ ਨੂੰ DK ਬਾਸੂ ਕੇਸ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਉਸ ਦੇ ਵਿੱਚ ਕੁਝ ਗਾਈਡਲਾਈਨਜ਼ ਦਿੱਤੀਆਂ ਗਈਆਂ ਨੇ, ਉਸ ਦੇ ਮੁਤਾਬਕ ਹੀ ਦੋਸ਼ੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਊਗਾ। ਜਿਵੇਂ ਕਿ ਉਸ ਟਾਈਮ ਤੇ ਅਰੈਸਟ ਮੀਮੋ ਹੈ ਜਿਹੜੀ ਉਹ ਤਿਆਰ ਕੀਤੀ ਜਾਊਗੀ ਤੇ ਫਿਰ ਜਦੋਂ ਉਸ ਨੂੰ ਅਰੈਸਟ ਕੀਤਾ ਜਾਊਗਾ, ਉਸ ਦੇ ਕਿਸੇ ਦੇ ਰਿਸ਼ਤੇਦਾਰ ਨੂੰ ਜਾਂ ਪਰਿਵਾਰ ਦੇ ਮੈਂਬਰ ਨੂੰ, ਯਾਰ ਦੋਸਤ ਮਿੱਤਰ ਨੂੰ ਸੂਚਿਤ ਜ਼ਰੂਰ ਕੀਤਾ ਜਾਊਗਾ ਪੁਲਿਸ ਦੇ ਦੁਆਰਾ ਤੇ 24 ਘੰਟਿਆਂ ਦੇ ਅੰਦਰ ਅੰਦਰ ਫਿਰ ਉਸ ਨੂੰ ਕੋਰਟ ਦੇ ਵਿੱਚ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਨਾ ਵੀ ਜ਼ਰੂਰੀ ਹੁੰਦਾ ਹੈ। ਹਾਲਾਂਕਿ ਜੇ ਰਿਮਾਂਡ ਮਿਲ ਜੇ ਤਾਂ ਫਿਰ ਪੁਲਿਸ ਆਪਣੇ ਕੋਲ ਰੱਖ ਸਕਦੀ ਹੈ, ਇੰਟਰੋਗੇਟ ਕਰ ਸਕਦੀ ਹੈ, ਪੁੱਛਗਿੱਛ ਕਰ ਸਕਦੀ ਹੈ, ਜਾਂਚ ਕਰ ਸਕਦੀ ਹੈਗੀ, ਪਰ ਅਰੈਸਟ ਤੋਂ 24 ਘੰਟਿਆਂ ਦੇ ਅੰਦਰ ਅੰਦਰ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਜ਼ਰੂਰੀ ਹੈ। ਪਰ ਇੱਥੇ ਇਹ ਯਾਦ ਰੱਖਣ ਯੋਗ ਹੈ ਕਿ ਜਿਹੜੇ ਇਹ 24 ਘੰਟੇ ਨੇ, ਇਹਨਾਂ ਦੇ ਵਿੱਚ ਦੋਸ਼ੀ ਵਿਅਕਤੀ ਨੂੰ ਕੋਰਟ ਤੱਕ ਲੈ ਕੇ ਜਾਣ ਦਾ ਜਿਹੜਾ ਸਮਾਂ ਹੁੰਦਾ ਹੈ, ਟਾਈਮ ਹੁੰਦਾ, ਉਹ ਇਸ ਦੇ ਵਿੱਚ ਸ਼ਾਮਲ ਨਹੀਂ ਹੁੰਦਾ। ਤੇ ਅੱਗੇ ਜਿਹੜਾ ਅਸੀਂ 5 ਨੰਬਰ ਤੇ ਜਿਹੜਾ ਹੱਕ ਹੈ, ਜਿਹੜਾ ਰਾਈਟ ਹੈ, ਕਾਨੂੰਨ ਹੈ ਜਿਹੜਾ ਨੋਟ ਕੀਤਾ ਹੈ, ਉਹ ਹੈਗਾ right to bail in bailable offences। ਜਿਵੇਂ ਕਿ ਦੋਸਤੋ, ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਆਫੈਂਸ ਹੁੰਦੇ ਨੇ, ਉਹ ਦੋ ਤਰ੍ਹਾਂ ਦੇ ਹੁੰਦੇ ਨੇ, ਜਿਹੜੇ ਅਪਰਾਧ ਹੁੰਦੇ ਨੇ। ਇੱਕ ਬੇਲ ਦੇ ਆਧਾਰ ਤੇ ਅਸੀਂ ਗੱਲ ਕਰ ਰਹੇ ਹਾਂ। ਇੱਕ ਹੁੰਦੇ ਨੇ ਬੇਲੇਬਲ ਆਫੈਂਸ, ਇੱਕ ਹੁੰਦੇ ਨੇ non bailable offence। Bailable offence ਦਾ ਮਤਲਬ ਕਿ ਜ਼ਮਾਨਤਯੋਗ ਅਪਰਾਧ, ਨਾਨ ਬੇਲੇਬਲ ਆਫੈਂਸ ਦਾ ਮਤਲਬ ਗੈਰ ਜ਼ਮਾਨਤੀ ਅਪਰਾਧ। ਤੇ ਜਿਹੜੇ ਬੇਲੇਬਲ ਆਫੈਂਸ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੀ ਜ਼ਮਾਨਤ ਹੈਗੀ, ਉਹ ਪੁਲਿਸ ਸਟੇਸ਼ਨ ਤੋਂ ਹੀ ਮਿਲ ਜਾਂਦੀ ਹੈਗੀ, ਕੋਰਟ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੁੰਦੀ। ਬੇਲੇਬਲ ਆਫੈਂਸਸ ਨੂੰ ਤੁਸੀਂ ਛੋਟੇ ਕ੍ਰਾਈਮ, ਛੋਟੇ ਆਫੈਂਸ ਕਹਿ ਸਕਦੇ ਹੋਗੇ ਤੇ ਜਿਹੜੇ ਨਾਨ ਬੇਲੇਬਲ ਆਫੈਂਸ ਹੁੰਦੇ ਨੇ, ਉਹ ਥੋੜ੍ਹੇ ਜ਼ਿਆਦਾ ਸੀਰੀਅਸ ਹੁੰਦੇ ਨੇ, ਹੀਨੀਅਸ ਹੁੰਦੇ ਨੇਗੇ।
ਜਿਵੇਂ ਕਿ ਰੇਪ ਹੋ ਗਿਆ, ਮਰਡਰ ਹੋ ਗਿਆ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਹੁੰਦੇ ਨੇ ਉਹ ਨੋਨ ਬੇਲੇਬਲ ਹੁੰਦੇ ਨੇਗੇ ਅਤੇ ਇਸ ਤਰ੍ਹਾਂ ਦੇ ਓਫੈਂਸਿਸ ਦੇ ਵਿੱਚ, ਅਪਰਾਧਾਂ ਦੇ ਵਿੱਚ ਜਿਹੜੀ ਜ਼ਮਾਨਤ ਹੈ ਉਹ ਕੋਰਟ ਤੋਂ ਲੈਣੀ ਪੈਂਦੀ ਹੈ। ਕੋਰਟ ਦੀ ਮਰਜ਼ੀ ਹੈ ਜ਼ਮਾਨਤ ਦੇਵੇ ਨਾ ਦੇਵੇ, ਇਹ ਕੇਸ ਦੇ ਤੱਥਾਂ 'ਤੇ ਡਿਪੈਂਡ ਹੈ, ਵਿਅਕਤੀ ਦਾ ਰੋਲ ਕੀ ਹੈ ਅਤੇ ਹੋਰ ਕੇਸ ਦੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਜਿਹੜੀਆਂ ਜੱਜ ਸਾਹਿਬ ਨੇ ਦੇਖਣੀਆਂ ਹੁੰਦੀਆਂ ਨੇ। ਉਹਨਾਂ ਦੇ ਆਧਾਰ 'ਤੇ ਜੱਜ ਸਾਹਿਬ ਨੇ ਡਿਸਾਈਡ ਕਰਨਾ ਹੁੰਦਾ ਕਿ ਦੋਸ਼ੀ ਵਿਅਕਤੀ ਨੂੰ ਜ਼ਮਾਨਤ ਦੇਣੀ ਹੈ ਜਾਂ ਨਹੀਂ। ਅਤੇ ਜੇ ਰੈਗੂਲਰ ਬੇਲ ਹੈ ਤਾਂ ਜਿਹੜਾ ਕਸਟਡੀ ਪੀਰੀਅਡ ਹੈ ਉਹ ਵੀ ਫਿਰ ਦੇਖਿਆ ਜਾਂਦਾ ਹੈਗਾ। ਅਤੇ ਜੇ ਨੋ ਬੇਲੇਬਲ ਅਫੈਂਸ ਹੋਵੇ, ਕੋਈ ਛੋਟੀ ਗਲਤੀ ਹੋਵੇ, ਛੋਟਾ ਕ੍ਰਾਈਮ ਹੋਵੇ, ਤਾਂ ਉਸ ਦੇ ਵਿੱਚ ਦੋਸ਼ੀ ਵਿਅਕਤੀ ਦਾ ਜਿਹੜਾ ਜ਼ਮਾਨਤ ਲੈਣ ਦਾ ਅਧਿਕਾਰ ਹੈ ਉਹ ਪੁਲਿਸ ਸਟੇਸ਼ਨ ਤੋਂ ਹੀ ਹੈ। ਪੁਲਿਸ ਹੈ ਜਿਹੜੀ ਉਹ ਮਨ੍ਹਾ ਨਹੀਂ ਕਰ ਸਕਦੀ। ਅਤੇ ਅੱਗੇ ਜਿਹੜਾ ਅਸੀਂ ਰਾਈਟ ਨੋਟ ਕੀਤਾ ਹੈ, ਅਧਿਕਾਰ, right to register FIR। Police ਹੈ ਜਿਹੜੀ ਉਹ ਡਿਨਾਈ ਨਹੀਂ ਕਰ ਸਕਦੀ, ਮਨ੍ਹਾ ਨਹੀਂ ਕਰ ਸਕਦੀ FIR ਦਰਜ ਕਰਨ ਤੋਂ। ਸ਼ਰਤ ਇਹ ਹੈ ਕਿ ਜਿਹੜਾ ਓਫੈਂਸ ਹੈ ਉਹ ਕੋਗਨੀਜੇਬਲ ਹੋਵੇ। ਅਤੇ ਜੇ ਓਫੈਂਸ, ਕ੍ਰਾਈਮ, ਅਪਰਾਧ ਸੀਰੀਅਸ ਹੈ, ਹੀਨੀਅਸ ਹੈ, ਕੋਗਨੀਜੇਬਲ ਹੈ, ਤਾਂ ਪੁਲਿਸ ਨੂੰ ਜ਼ਰੂਰ ਹੀ FIR ਦਰਜ ਕਰਨੀ ਪਊਗੀ, ਪਰਚਾ ਦਰਜ ਕਰਨਾ ਪਊਗਾ। ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਨੇ। ਜਦੋਂ ਕਈ ਵਾਰੀ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਕਈ ਵਾਰੀ ਅਸੀਂ ਕੋਰਟ ਦੇ ਵਿੱਚ ਚਲੇ ਜਾਂਦੇ ਹਾਂ, ਤਾਂ ਫਿਰ ਉੱਥੇ ਇੱਕ ਜੱਜਮੈਂਟ ਹੈਗੀ ਲਲਿਤਾ ਕੁਮਾਰੀ ਵਾਲੀ, ਉਸ ਕੇਸ ਦਾ ਹਵਾਲਾ ਦਿੱਤਾ ਜਾਂਦਾ ਹੈ ਕੋਰਟ ਦੇ ਵਿੱਚ। ਉਸ ਕੇਸ ਨੂੰ ਪਟੀਸ਼ਨ ਦੇ ਵਿੱਚ, ਐਪਲੀਕੇਸ਼ਨ ਦੇ ਵਿੱਚ ਮੈਂਸ਼ਨ ਕੀਤਾ ਜਾਂਦਾ ਹੈ ਕਿ ਕੋਗਨੀਜੇਬਲ ਅਫੈਂਸ ਸੀਗਾ ਜੀ, ਪੁਲਿਸ ਨੇ ਕਾਰਵਾਈ ਨਹੀਂ ਕਰੀ, FIR ਨਹੀਂ ਕਰੀ, ਅਤੇ ਕੋਰਟ ਵੱਲੋਂ ਫਿਰ ਪੁਲਿਸ ਨੂੰ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਕਾਰਵਾਈ ਕਰਨ ਦੀ। ਕਹਿਣ ਤੋਂ ਭਾਵ ਕਿ ਜੇ ਕੋਗਨੀਜੇਬਲ ਅਫੈਂਸ ਹੈ, ਸੀਰੀਅਸ ਅਪਰਾਧ ਹੈ, ਤਾਂ ਪੁਲਿਸ ਦੀ ਡਿਊਟੀ ਹੈ ਕਿ ਉਹ ਜ਼ਰੂਰ ਹੀ ਪਰਚਾ ਦਰਜ ਕਰੇ, ਪੁਲਿਸ ਮਨ੍ਹਾ ਨਹੀਂ ਕਰ ਸਕਦੀ। ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਤੁਸੀਂ SP ਨੂੰ, SSP ਨੂੰ ਅਪਰੋਚ ਕਰ ਸਕਦੇ ਹੋ, ਮੈਜਿਸਟ੍ਰੇਟ ਨੂੰ ਅਪਰੋਚ ਕਰ ਸਕਦੇ ਹੋ। ਜਿਵੇਂ ਕਿ ਪਹਿਲਾਂ ਅਸੀਂ 156(3) ਦੇ ਵਿੱਚ ਜਾਂਦੇ ਸੀਗੇ CrPC, ਅਤੇ ਹੁਣ 175(3) ਇਹ BNSS ਜਿਹੜਾ ਨਵਾਂ ਕਾਨੂੰਨ ਆਇਆ, ਇਸ ਦੇ ਤਹਿਤ ਕੋਈ ਵੀ ਪੁਲਿਸ ਅਧਿਕਾਰੀ FIR ਲਿਖਣ ਤੋਂ ਇਨਕਾਰ ਨਹੀਂ ਕਰ ਸਕਦਾ। ਲਲਿਤਾ ਕੁਮਾਰੀ ਜੱਜਮੈਂਟ ਹੈ ਜਿਹੜੀ ਉਹ ਇਸ ਸੰਬੰਧ ਦੇ ਵਿੱਚ ਪੜ੍ਹੀ ਜਾ ਸਕਦੀ ਹੈ। FIR ਲਿਖਣੀ ਲਾਜ਼ਮੀ ਹੈ ਜੇ ਕੋਗਨੀਜੇਬਲ ਅਫੈਂਸ ਹੈ। ਅਤੇ 7 ਨੰਬਰ 'ਤੇ ਰਾਈਟ ਟੂ ਪ੍ਰਾਈਵੇਸੀ, ਅਤੇ ਇਹ ਇੱਕ ਫੰਡਾਮੈਂਟਲ ਰਾਈਟ ਹੈ, ਅਧਿਕਾਰ ਹੈ। ਸੁਪਰੀਮ ਕੋਰਟ ਦੀ ਇੱਕ ਬਹੁਤ ਹੀ ਇੰਪੋਰਟੈਂਟ ਜੱਜਮੈਂਟ ਹੈਗੀ ਹੈ ਪੁੱਟਾ ਸਵਾਮੀ ਵਰਸਸ ਯੂਨੀਅਨ ਆਫ ਇੰਡੀਆ, ਅਤੇ ਇਸ ਜੱਜਮੈਂਟ ਦੇ ਅਨੁਸਾਰ you Kant be searched without cause or warrant. ਬਿਨਾਂ ਕੋਰਟ ਦੇ ਆਰਡਰ ਤੋਂ, ਵਾਰੰਟ ਤੋਂ ਕਿਸੇ ਵੀ ਵਿਅਕਤੀ ਦੀ ਤਲਾਸ਼ੀ ਨਹੀਂ ਲਈ ਜਾ ਸਕਦੀ। ਜਿਹੜੀ ਉਹਦੀ ਪਰਸਨਲ ਇਨਫੋਰਮੇਸ਼ਨ ਹੈ, ਬਿਨਾਂ ਕਾਰਨ ਇਕੱਠੀ ਕਰਨਾ ਗੈਰ ਕਾਨੂੰਨੀ ਹੈ। ਤੁਹਾਡੀ ਜਿਹੜੀ ਪਰਸਨਲ ਜਾਣਕਾਰੀ ਹੈ, ਲੋਕੇਸ਼ਨ ਹੈ, ਜਾਂ ਜਿਹੜੀ ਤੁਹਾਡੀ ਸਰਚ ਜਾਂ ਤਲਾਸ਼ੀ ਲੈਣੀ ਹੈ, ਉਹ ਬਿਨਾਂ ਵਾਰੰਟ ਦੇ ਨਹੀਂ ਹੋ ਸਕਦੀ। ਜਿਵੇਂ ਕਿ ਗੈਸਟ ਹਾਊਸ ਹੁੰਦਾ ਹੈ, ਗੈਸਟ ਦੇ ਨਿੱਜੀ ਰੂਮ ਦੇ ਵਿੱਚ ਕੈਮਰਾ ਲਾਉਣਾ ਹੈ ਜਿਹੜਾ ਉਹ ਗੈਰ ਕਾਨੂੰਨੀ ਹੈ। ਕਿਸੇ ਹੋਟਲ ਦੇ ਅੰਦਰ ਕਮਰੇ ਦੇ ਵਿੱਚ ਕੈਮਰਾ ਲਾਉਣਾ ਗੈਰ ਕਾਨੂੰਨੀ ਹੈ। ਇਹ ਜਿਹੜਾ ਰਾਈਟ ਹੈਗਾ, ਇਹ ਰਾਈਟ ਟੂ ਪ੍ਰਾਈਵੇਸੀ ਹੈ, ਹਰ ਇੱਕ ਵਿਅਕਤੀ ਦਾ ਅਧਿਕਾਰ ਹੈ। ਅਤੇ ਜੇ ਇਸ ਰਾਈਟ ਟੂ ਪ੍ਰਾਈਵੇਸੀ ਦੀ ਉਲੰਘਣਾ ਹੁੰਦੀ ਹੈ ਤਾਂ ਮੰਨ ਲਓ ਕਿ ਰਾਈਟ ਜਿਹੜਾ ਆਰਟੀਕਲ ਰਾਈਟ ਟੂ ਲਾਈਫ 21 ਹੈ, ਉਸ ਦੀ ਉਲੰਘਣਾ ਹੈਗੀ। ਅਤੇ ਬਹੁਤ ਸਾਰੀਆਂ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਹੈਗੀਆਂ ਨੇ। 8 ਨੰਬਰ 'ਤੇ ਜਿਹੜਾ ਅਸੀਂ ਰਾਈਟ, ਜਿਹੜਾ ਹੱਕ ਅਧਿਕਾਰ ਅਸੀਂ ਨੋਟ ਕੀਤਾ ਹੈਗਾ, ਉਹ ਰਿਟ ਦੇ ਨਾਲ ਸੰਬੰਧਿਤ ਹੈ। ਜਿਵੇਂ ਕਿ ਅਸੀਂ ਕਈ ਵਾਰੀ ਕਹਿੰਦੇ ਹਾਂ ਕਿ High Court ਦੇ ਵਿੱਚ ਰਿਟ ਪਾਤੀ ਜੀ, ਜਾਂ ਕਈ ਵਾਰੀ ਸੁਪਰੀਮ ਕੋਰਟ ਦੇ ਵਿੱਚ ਰਿਟ ਲਾਈ ਹੈ। ਇਹ ਜਿਹੜਾ ਰਿਟ ਦਾ ਅਧਿਕਾਰ ਹੈ, ਇਹ ਸਾਡੇ ਸੰਵਿਧਾਨ ਦਾ ਆਰਟੀਕਲ ਜਿਹੜਾ 32 ਹੈ ਉਹ ਅਤੇ ਆਰਟੀਕਲ 226 ਹੈ ਜਿਹੜਾ ਉਹ, ਇਹ ਰਿਟ ਦੇ ਨਾਲ ਸੰਬੰਧਿਤ ਹੈ। ਅਤੇ ਜੇ High Court ਦੇ ਵਿੱਚ ਰਿਟ ਲਾਉਣੀ ਹੈ ਤਾਂ ਆਰਟੀਕਲ 226 ਦੇ ਤਹਿਤ ਲੱਗਦੀ ਹੈ ਅਤੇ ਸੁਪਰੀਮ ਕੋਰਟ ਦੇ ਵਿੱਚ ਭਾਰਤ ਦੇ ਸੰਵਿਧਾਨ ਦਾ ਜਿਹੜਾ ਆਰਟੀਕਲ ਹੈ, ਜਿਹੜੀ ਧਾਰਾ ਹੈ, ਉਹ 32 ਹੈ, ਉਸ ਦੇ ਤਹਿਤ ਰਿਟ ਲਗਾਈ ਜਾਂਦੀ ਹੈਗੀ। ਮੂਲ ਅਧਿਕਾਰਾਂ ਦੀ ਰੱਖਿਆ ਦੇ ਲਈ ਰਿਟ ਪਟੀਸ਼ਨ ਦਾ ਅਧਿਕਾਰ, High Court ਦੇ ਵਿੱਚ ਰਿਟ ਫਾਈਲ ਕਰਨਾ ਅਤੇ ਸੁਪਰੀਮ ਕੋਰਟ ਦੇ ਵਿੱਚ ਰਿਟ ਫਾਈਲ ਕਰਨਾ ਹੈ। ਅਤੇ ਜੇਕਰ ਮੂਲ ਅਧਿਕਾਰਾਂ ਦੀ ਉਲੰਘਣਾ ਹੋਵੇ ਤਾਂ ਸਿੱਧਾ ਸੁਪਰੀਮ ਕੋਰਟ ਦੇ ਵਿੱਚ ਜਾਂ ਫਿਰ High Court ਦੇ ਵਿੱਚ ਜਾ ਸਕਦੇ ਹੋਗੇ। ਇਸ ਟੋਪਿਕ 'ਤੇ ਇੱਕ ਡਿਟੇਲਡ ਵੀਡੀਓ ਪਹਿਲਾਂ ਬਣਾਈ ਹੋਈ ਹੈਗੀ, ਤਾਂ ਉਸ ਵੀਡੀਓ ਦਾ ਜਿਹੜਾ ਲਿੰਕ ਹੈ ਉਹ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜਾਊਗਾ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਉਸ ਵੀਡੀਓ ਨੂੰ ਵੀ ਦੇਖ ਸਕਦੇ ਹੋਗੇ। ਅਤੇ 9 ਨੰਬਰ 'ਤੇ ਜਿਹੜਾ ਹੈਗਾ ਜੀ, right to know the charges, ਦੋਸ਼, ਕ੍ਰਾਈਮ, ਓਫੈਂਸ, ਕਿ ਦੋਸ਼ੀ ਵਿਅਕਤੀ ਦਾ ਇਹ ਜਾਣਨ ਦਾ ਹੱਕ ਹੈ, ਅਧਿਕਾਰ ਹੈ ਕਿ ਕਿਸ ਦੋਸ਼ ਦੇ ਤਹਿਤ ਉਸਨੂੰ ਅਰੈਸਟ ਕੀਤਾ ਜਾ ਰਿਹਾ ਹੈ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਕੀ ਉਸਨੇ ਕ੍ਰਾਈਮ ਕੀਤਾ ਹੈ, ਕੀ ਓਫੈਂਸ ਕੀਤਾ ਹੈ। ਜਿਹੜੀ ਪੁਲਿਸ ਹੈਗੀ ਉਹ must tell you why you are being arrested, ਤੁਹਾਨੂੰ ਅਰੈਸਟ ਕਿਉਂ ਕੀਤਾ ਜਾ ਰਿਹਾ ਹੈਗਾ। ਸੈਕਸ਼ਨ ਜਿਹੜਾ 47 ਹੈ ਇਸ ਨਵੇਂ ਕਾਨੂੰਨ ਦਾ, BNSS ਦਾ, ਉਹ ਇਸ ਸੰਬੰਧ ਵਿੱਚ ਹੈ ਅਤੇ CrPC ਦੀ ਧਾਰਾ ਜਿਹੜੀ 50 ਸੀਗੀ, ਉਹ ਵੀ ਇਸੇ ਸੰਬੰਧ ਦੇ ਵਿੱਚ ਸੀਗੀ ਕਿ ਪੁਲਿਸ ਹੈ ਜਿਹੜੀ ਉਹ ਜ਼ਰੂਰ ਦੱਸੂਗੀ ਕਿ ਤੁਹਾਨੂੰ ਅਰੈਸਟ ਕਿਉਂ ਕੀਤਾ ਜਾ ਰਿਹਾ ਹੈ, ਉਹ ਵੀ ਤੁਹਾਡੀ ਲੈਂਗੁਏਜ ਦੇ ਵਿੱਚ, ਤੁਹਾਡੀ ਭਾਸ਼ਾ ਦੇ ਵਿੱਚ। ਪੁਲਿਸ ਨੂੰ ਤੁਹਾਨੂੰ ਇਹ ਜ਼ਰੂਰ ਦੱਸਣਾ ਪਊਗਾ ਕਿ ਤੁਹਾਨੂੰ ਗ੍ਰਿਫਤਾਰ ਕਿਉਂ ਕੀਤਾ ਜਾ ਰਿਹਾ ਹੈਗਾ। ਅਤੇ ਅੱਗੇ ਜਿਹੜਾ ਅਸੀਂ ਇੱਕ ਹੋਰ ਜਿਹੜਾ ਹੱਕ, ਜਿਹੜਾ ਅਧਿਕਾਰ ਨੋਟ ਕੀਤਾ ਹੈ, right to file a complaint against police misconduct। ਕਈ ਵਾਰੀ ਜਿਹੜੀ ਪੁਲਿਸ ਹੈਗੀ ਉਹ ਕਈ ਵਿਅਕਤੀਆਂ ਦੇ ਨਾਲ ਦੁਰਵਿਵਹਾਰ ਵੀ ਕਰਦੀ ਹੈਗੀ, ਕਈ ਵਾਰੀ ਕੁੱਟਮਾਰ ਵੀ ਕਰਦੀ ਹੈਗੀ, ਗਾਲੀ ਗਲੋਚ ਵੀ ਕਰਦੀ ਹੈਗੀ। ਅਤੇ ਜੇ ਪੁਲਿਸ ਇਸ ਤਰ੍ਹਾਂ ਕਰਦੀ ਹੈਗੀ ਤਾਂ ਫਿਰ ਤੁਸੀਂ ਜਿਹੜੀਆਂ ਪੁਲਿਸ ਹਾਇਰ ਅਥਾਰਟੀਜ਼ ਹੁੰਦੀਆਂ ਨੇ ਉਹਨਾਂ ਨੂੰ ਅਪਰੋਚ ਕਰ ਸਕਦੇ ਹੋ, ਹਿਊਮਨ ਰਾਈਟਸ ਕਮਿਸ਼ਨ ਨੂੰ ਅਪਰੋਚ ਕਰ ਸਕਦੇ ਹੋ ਜਾਂ ਡਾਇਰੈਕਟ ਤੁਸੀਂ ਕੋਰਟ ਦੇ ਵਿੱਚ ਵੀ ਜਾ ਸਕਦੇ ਹੋਗੇ। ਪੁਲਿਸ ਦੁਆਰਾ ਹੋਇਆ ਜ਼ਬਰ, ਜ਼ੁਲਮ, ਧੱਕਾ, ਦੁਰਵਿਵਹਾਰ, ਜੇ ਇਸ ਤਰ੍ਹਾਂ ਦਾ ਕੁਝ ਵੀ ਹੁੰਦਾ ਤਾਂ ਉਸ ਦੇ ਲਈ ਤੁਸੀਂ ਪੁਲਿਸ ਕੰਪਲੇਂਟਸ ਅਥਾਰਟੀ ਨੂੰ ਜਾਂ ਫਿਰ ਹਿਊਮਨ ਰਾਈਟਸ ਕਮਿਸ਼ਨ ਨੂੰ ਜਾਂ ਫਿਰ ਕੋਰਟ ਨੂੰ ਅਪਰੋਚ ਕਰ ਸਕਦੇ ਹੋਗੇ, ਪੁਲਿਸ ਦੇ ਖਿਲਾਫ ਕਾਰਵਾਈ ਕਰਵਾ ਸਕਦੇ ਹੋਗੇ। ਅਤੇ ਅੱਗੇ ਜਿਹੜਾ ਅਸੀਂ ਇੱਕ ਹੋਰ ਹੱਕ ਹੈ ਜਿਹੜਾ ਅਧਿਕਾਰ ਹੈ, ਉਹ ਨੋਟ ਕੀਤਾ ਹੈ, ਉਹ ਹੈਗਾ ਜੀ ਜਾਇਦਾਦ ਦੇ ਵਿੱਚ, ਪ੍ਰੋਪਰਟੀ ਦੇ ਵਿੱਚ ਵਿਰਾਸਤ ਦਾ ਹੱਕ, ਅਧਿਕਾਰ। ਜਿਵੇਂ ਕਿ ਦੋਸਤੋ, ਪਹਿਲਾਂ ਵੀ ਅਸੀਂ ਕਈ ਵਾਰੀ ਵੀਡੀਓ ਬਣਾ ਕੇ ਗੱਲ ਕਰ ਚੁੱਕੇ ਹਾਂ ਕਿ 2005 ਦੇ ਵਿੱਚ ਇੱਕ ਕਾਨੂੰਨ ਆਇਆ ਸੀਗਾ, ਹਿੰਦੂ ਸਕਸੈਸ਼ਨ ਐਕਟ। ਇਸ ਕਾਨੂੰਨ ਦੇ ਤਹਿਤ ਧੀ ਨੂੰ ਪੁੱਤ ਦੇ ਵਾਂਗੂ ਬਰਾਬਰ ਦਾ ਹੱਕ ਦਿੱਤਾ ਗਿਆ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਵਿੱਚ। ਇਸ ਤੋਂ ਪਹਿਲਾਂ ਧੀਆਂ ਨੂੰ ਇਹ ਹੱਕ ਪ੍ਰਾਪਤ ਨਹੀਂ ਸੀਗਾ, ਪਰ ਹੁਣ ਜੇ ਅਸੀਂ 2005 ਤੋਂ ਬਾਅਦ ਦੀ ਗੱਲ ਕਰੀਏ ਤਾਂ ਧੀਆਂ ਨੂੰ ਵੀ ਪੁੱਤਾਂ ਦੇ ਵਾਂਗੂ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਵਿੱਚ ਬਰਾਬਰ ਦਾ ਹੱਕ ਮਿਲਦਾ ਹੈ। ਇਹ ਜਿਹੜੀ ਜੱਦੀ ਜ਼ਮੀਨ ਜਾਇਦਾਦ ਪ੍ਰੋਪਰਟੀ ਹੁੰਦੀ ਹੈ, ਉਸ ਦੇ ਵਿੱਚ ਇਹ ਜਨਮ ਤੋਂ ਹੀ ਲਾਗੂ ਹੋ ਜਾਂਦਾ ਹੈ ਜਿਹੜਾ ਇਹ ਹੱਕ ਹੈ। ਅਤੇ ਐਂਡ ਦੇ ਵਿੱਚ ਜਿਹੜਾ ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਹੱਕ, ਜਿਹੜਾ ਅਧਿਕਾਰ, ਜਿਹੜਾ ਕਾਨੂੰਨ ਅਸੀਂ ਨੋਟ ਕੀਤਾ ਹੈ, ਉਹ ਹੈਗਾ ਜੀ RTI। ਸ਼ਾਇਦ ਤੁਸੀਂ ਸਾਰਿਆਂ ਨੇ ਸੁਣਿਆ ਹੋਵੇ RTI ਦੇ ਬਾਰੇ 'ਚ, ਰਾਈਟ ਟੂ ਇਨਫੋਰਮੇਸ਼ਨ, ਜਾਣਕਾਰੀ ਦਾ ਅਧਿਕਾਰ, ਹੱਕ। 2005 ਦੇ ਵਿੱਚ ਇਹ ਕਾਨੂੰਨ ਆਇਆ ਸੀਗਾ। ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਇਹ ਕਾਨੂੰਨ ਲੈ ਕੇ ਆਏ ਸੀਗੇ ਉਹ। ਅਤੇ RTI ਦਾ ਜਿਹੜਾ ਇਹ ਕਾਨੂੰਨ ਹੈ, 2005 ਦੇ ਵਿੱਚ ਆਇਆ। ਇਹ ਕਾਨੂੰਨ ਆਮ ਲੋਕਾਂ ਨੂੰ ਸਰਕਾਰ ਤੋਂ ਸਿੱਧੀ ਜਾਣਕਾਰੀ, ਸੂਚਨਾ ਮੰਗਣ ਦਾ ਹੱਕ ਦਿੰਦਾ ਹੈ, ਅਧਿਕਾਰ ਦਿੰਦਾ ਹੈ। RTI ਦਾ ਜਿਹੜਾ ਮਕਸਦ ਹੈਗਾ, ਉਹ ਸਰਕਾਰ ਦੇ ਵਿੱਚ ਪਾਰਦਰਸ਼ਤਾ ਲੈ ਕੇ ਆਉਣੀ, ਟਰਾਂਸਪੇਰੈਂਸੀ ਇਸ ਦਾ ਮਕਸਦ ਹੈ। ਲੋਕਾਂ ਨੂੰ ਜਵਾਬਦੇਹੀ ਦਾ ਹੱਕ ਦਿਲਵਾਉਣਾ, ਸਰਕਾਰ ਜਵਾਬਦੇਹ ਹੈ, ਅਤੇ ਭ੍ਰਿਸ਼ਟਾਚਾਰ 'ਤੇ ਰੋਕ ਲਗਾਉਣੀ, ਮੁੱਖ ਤੌਰ 'ਤੇ ਇਹ ਜਿਹੜੇ ਉਦੇਸ਼ ਨੇ ਇਸ ਕਾਨੂੰਨ ਦੇ। ਅਤੇ ਸਾਡੇ ਅੱਗੇ ਇੱਕ ਸਵਾਲ ਇਹ ਵੀ ਹੈ ਕਿ RTI ਹੈ ਜਿਹੜੀ, ਉਹ ਕੌਣ ਫਾਈਲ ਕਰ ਸਕਦਾ ਹੈ ਰਾਈਟ ਟੂ ਇਨਫੋਰਮੇਸ਼ਨ ਐਕਟ ਦੇ ਤਹਿਤ? RTI 'ਤੇ ਪਹਿਲਾਂ ਵੀ ਅਸੀਂ ਇੱਕ ਡਿਟੇਲਡ ਵੀਡੀਓ ਬਣਾ ਚੁੱਕੇ ਹਾਂ, ਉਸ ਦਾ ਵੀ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਉਹ ਵੀ ਦੇਖ ਸਕਦੇ ਹੋ ਤੁਸੀਂ। ਦੋਸਤੋ, RTI ਕਾਨੂੰਨ ਦੇ ਤਹਿਤ ਹਰ ਇੱਕ ਭਾਰਤੀ ਨਾਗਰਿਕ ਸਰਕਾਰੀ ਵਿਭਾਗ ਤੋਂ ਜਾਣਕਾਰੀ ਮੰਗ ਸਕਦਾ ਹੈ, ਸੂਚਨਾ ਮੰਗ ਸਕਦਾ ਹੈ। ਤੁਸੀਂ RTI ਲਿਖ ਕੇ ਪੁੱਛ ਸਕਦੇ ਹੋਗੇ, ਜਿਵੇਂ ਕਿ ਤੁਸੀਂ ਪੁੱਛ ਸਕਦੇ ਹੋਗੇ ਮੇਰਾ ਰਾਸ਼ਨ ਕਾਰਡ ਹੈ ਜਿਹੜਾ ਕਿਉਂ ਨਹੀਂ ਬਣਿਆ, ਜਾਂ ਫਿਰ ਪੰਚਾਇਤ ਨੇ ਕਿਸ ਕੰਮ 'ਤੇ ਕਿੰਨਾ ਖਰਚਾ ਕੀਤਾ ਹੈ, ਜਾਂ ਫਿਰ ਸਕੂਲ ਨੂੰ ਕਿੰਨਾ ਫੰਡ ਮਿਲਿਆ, ਵਗੈਰਾ ਵਗੈਰਾ। ਇਸ ਤਰ੍ਹਾਂ ਦੇ ਬਹੁਤ ਸਵਾਲ ਨੇ, ਜਾਣਕਾਰੀ ਹੈ, ਉਹ ਤੁਸੀਂ RTI ਦੇ ਤਹਿਤ ਲੈ ਸਕਦੇ ਹੋਗੇ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਆਪਣੀ ਉਹ ਵੀਡੀਓ ਦੇਖ ਸਕਦੇ ਹੋਗੇ। RTI ਲਿਖਣ ਦੇ ਲਈ ਸਿੱਧਾ ਜਿਹਾ ਤਰੀਕਾ ਹੈ, ਇੱਕ ਸਧਾਰਨ ਕਾਗਜ਼ ਉੱਤੇ ਜਾਂ ਇੱਕ ਫਾਰਮ ਜਿਹਾ ਭਰ ਕੇ ਤੁਸੀਂ ਐਪਲੀਕੇਸ਼ਨ ਲਿਖ ਸਕਦੇ ਹੋਗੇ। ਜਿਹੜਾ ਪਬਲਿਕ ਇਨਫੋਰਮੇਸ਼ਨ ਆਫਿਸਰ ਹੁੰਦਾ, ਜਿਹਨੂੰ ਅਸੀਂ ਸ਼ੋਰਟ ਦੇ ਵਿੱਚ PIO ਕਹਿ ਦਿੰਦੇ ਆਂਗੇ, ਉਸ ਨੂੰ ਇਹ ਲਿਖਣੀ ਹੁੰਦੀ ਹੈਗੀ। ਅਤੇ ਜਿਹੜੇ ਤੁਹਾਡੇ ਸਵਾਲ ਨੇ, ਜਿਹੜੀ ਜਾਣਕਾਰੀ ਤੁਸੀਂ ਲੈਣੀ ਹੈ, ਸੂਚਨਾ ਲੈਣੀ ਹੈ, ਉਹ ਕਲੀਅਰ ਹੋਣੀ ਚਾਹੀਦੀ ਹੈ, ਸਪਸ਼ਟ ਹੋਣੀ ਚਾਹੀਦੀ ਹੈ। ਅਤੇ 10 ਕੁ ਰੁਪਏ ਦੀ ਜਿਹੜੀ ਫੀਸ ਲੱਗਦੀ ਹੈ, ਮਨੀ ਆਰਡਰ ਲੱਗਦਾ ਹੈ, ਜਾਂ ਫਿਰ ਅੱਜ ਦੇ ਟਾਈਮ ਦੇ ਵਿੱਚ ਜੇ ਅਸੀਂ ਡਿਜੀਟਲ ਇੰਡੀਆ ਦੀ ਗੱਲ ਕਰੀਏ ਤਾਂ ਤੁਸੀਂ RTI online ਵੀ ਫਾਈਲ ਕਰ ਸਕਦੇ ਹੋਗੇ। ਇੰਟਰਨੈਟ 'ਤੇ ਜਾ ਕੇ, ਵੈਬਸਾਈਟ 'ਤੇ ਜਾ ਕੇ, ਸੰਬੰਧਿਤ ਜਿਹੜੀ ਡਿਪਾਰਟਮੈਂਟ ਦੀ ਵੈਬਸਾਈਟ ਹੁੰਦੀ ਹੈ, ਉੱਥੇ ਜਾ ਕੇ ਵੀ ਤੁਸੀਂ RTI file ਕਰ ਸਕਦੇ ਹੋ, ਸੂਚਨਾ ਮੰਗ ਸਕਦੇ ਹੋ, ਜਾਣਕਾਰੀ ਮੰਗ ਸਕਦੇ ਹੋਗੇ।
ਤੇ ਜਿਹੜਾ ਪਬਲਿਕ ਇਨਫੋਰਮੇਸ਼ਨ ਆਫੀਸਰ ਹੁੰਦਾ PIO, ਉਸ ਨੂੰ RTI ਦਾ ਜਵਾਬ 30 ਦਿਨਾਂ ਦੇ ਵਿੱਚ ਦੇਣਾ ਲਾਜ਼ਮੀ ਹੁੰਦਾ। ਜੇ ਜਵਾਬ ਨਾ ਮਿਲੇ, ਜਾਣਕਾਰੀ ਨਾ ਮਿਲੇ, ਤਾਂ ਫਿਰ ਤੁਸੀਂ ਫਸਟ ਅਪੀਲ ਕਰ ਸਕਦੇ ਹੋ। ਜੇ ਫਿਰ ਵੀ ਜਵਾਬ ਨਾ ਮਿਲੇ, ਸੈਕੰਡ ਅਪੀਲ ਕਰ ਸਕਦੇ ਹੋ। ਜਿਵੇਂ ਕਿ ਇਹ ਕਮਿਸ਼ਨ ਬਣੇ ਹੋਏ ਨੇ ਸਟੇਟ ਲੈਵਲ 'ਤੇ, ਸੈਂਟਰਲ ਲੈਵਲ 'ਤੇ, ਅਤੇ ਉਹਨਾਂ ਨੂੰ ਵੀ ਤੁਸੀਂ ਅਪਰੋਚ ਕਰ ਸਕਦੇ ਹੋਗੇ। RTI ਦੀ ਵਰਤੋਂ ਦੀਆਂ ਕੁਝ ਮਿਸਾਲਾਂ ਨੇ, ਉਦਾਹਰਨਾਂ ਨੇ, ਜਿਵੇਂ ਕਿ ਕਈ ਵਿਅਕਤੀਆਂ ਨੇ RTI ਦੇ ਰਾਹੀਂ ਪਤਾ ਲਗਾਇਆ ਕਿ ਰੋਡ ਕਿਉਂ ਨਹੀਂ ਬਣੀ, ਸੜਕ ਕਿਉਂ ਨਹੀਂ ਬਣੀ। ਕਈ ਵਿਦਿਆਰਥੀਆਂ ਨੇ RTI ਦੇ ਰਾਹੀਂ ਆਪਣੀ ਜਿਹੜੀ ਆਨਸਰ ਸ਼ੀਟ ਹੁੰਦੀ ਹੈ, ਉੱਤਰ ਸ਼ੀਟ ਹੁੰਦੀ ਹੈ, ਉਸ ਦੀ ਕਾਪੀ ਲੈ ਲਈ ਅਤੇ ਕਿਸੇ ਨੇ ਪੰਚਾਇਤ ਦੇ ਘਪਲੇ ਨੇ ਜਿਹੜੇ ਬੇਨਕਾਬ ਕੀਤੇ ਨੇਗੇ। ਇਸ ਤਰ੍ਹਾਂ ਬਹੁਤ ਸਾਰੇ ਫਾਇਦੇ ਨੇ ਜਿਹੜੇ RTI file ਕਰਨ ਦੇ ਨੇ। RTI ਤੁਹਾਡਾ ਹੱਕ ਹੈ, ਇਸ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਸਰਕਾਰ ਜਨਤਾ ਦੇ ਪੈਸੇ ਦੇ ਨਾਲ ਚੱਲਦੀ ਹੈ ਅਤੇ ਤੁਹਾਨੂੰ ਹੱਕ ਹੈ ਪੁੱਛਣ ਦਾ, ਜਾਣਨ ਦਾ, ਜਾਣਕਾਰੀ ਦਾ। ਅਤੇ ਦੋਸਤੋ, ਇਹ ਤਾਂ ਹੈਗੇ ਸੀਗੇ 13 ਕਾਨੂੰਨੀ ਅਧਿਕਾਰ, ਹੱਕ, ਜਿਹੜੇ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਸੀਗੇ ਜਾਣਨੇ। ਅਤੇ ਇਹਨਾਂ ਦੇ ਵਿੱਚੋਂ ਕਿਹੜੇ ਤਿੰਨ ਕਾਨੂੰਨੀ ਹੱਕ ਤੁਹਾਨੂੰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਲੱਗੇ ਨੇ, ਕਮਾਲ ਦੇ ਲੱਗੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਵੀ ਨਾ ਭੁੱਲਿਓ। ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਅਤੇ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ ਕਿ ਕਦੇ ਤੁਸੀਂ RTI file ਕੀਤੀ ਹੈ। ਯੈਸ ਜਾਂ ਨੋ ਵੀ ਤੁਸੀਂ ਲਿਖ ਸਕਦੇ ਹੋਗੇ। ਅਤੇ ਇਹ ਹੈਗੇ ਸੀਗੇ ਜੀ 13 ਕਾਨੂੰਨੀ ਹੱਕ, ਅਧਿਕਾਰ, ਕਾਨੂੰਨ। ਅਤੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।